ਹਾਂਜੀ, ਹੈਪੀ ਦੀਵਾਲੀ, ਹੈਪੀ ਦੀਵਾਲੀ। ਆਹ ਹੈਗਾ ਜੀ ਸਾਡੇ ਕੋਲ ਪੈਰਾਸ਼ੂਟ। ਸੋ ਪਟਾਕੇ ਬਹੁਤ ਵੇਚੇ ਆ। ਸੋ ਜਦੋਂ ਪਟਾਕੇ ਵੇਚਦੇ ਸੀ, ਨਾਲ ਆਹ ਪੈਰਾਸ਼ੂਟ ਵੀ ਅਸੀਂ ਵੇਚਦੇ ਸੀ, ਹੈਂ, ਉੱਡਣ ਖਟੋਲਾ ਵੀ ਇਹਨੂੰ ਕਹਿੰਦੇ ਆ। ਤੇ ਜਦੋਂ ਇਹ ਵੇਚਿਆ ਤਾਂ ਇਹ ਗਾਹਕ ਦੀ ਕੰਪਲੇਂਟ ਹੈ ਵੀ ਭਾਜੀ ਸਾਤੋਂ ਉੜਿਆ ਨਹੀਂ। ਤੇ ਆਓ ਅਸੀਂ ਤੁਹਾਨੂੰ ਦਿਖਾਉਂਦੇ ਇਹਦਾ ਉਡਾਉਣ ਦਾ ਸਹੀ ਤਰੀਕਾ। ਇਹਨੂੰ ਓਪਨ ਕਰਕੇ ਵਿੱਚੋਂ ਆ ਜਿਹੜੀ ਮ- ਟਿੱਕੀ ਨਿਕਲਦੀ ਨਾ, ਇਹ ਟਿੱਕੀ ਕੱਢ ਲੈਣੀ ਆਪਾਂ। ਵਾਰੀ ਵਾਰੀ ਇਹਨੂੰ ਘੁਮਾ ਘੁਮਾ ਕੇ ਅਨਬਾਕਸ ਕਰਕੇ। ਪਹਿਲਾ ਤਰੀਕਾ ਆ ਵੀ ਇਹਨੂੰ ਇਦਾਂ ਹਵਾ 'ਚ ਇਦਾਂ ਲਹਿਰਾਉਣਾ ਆ। ਇਹ 'ਚ ਹਵਾ ਭਰ ਗਈ, ਠੀਕ ਹੈ ਜੀ। ਉਸ ਤੋਂ ਬਾਅਦ ਆ ਟਿੱਕੀ ਖੋਲ੍ਹ ਲੈਣੀ ਆਪਾਂ ਜਲਦੀ ਜਲਦੀ। ਟਿੱਕੀ ਗਈ ਖੁੱਲ੍ਹ। ਇੱਧਰ ਲਿਆ ਲਾਗੇ ਜਰਾ। ਆ ਜਿਹੜਾ ਨਾ ਤਾਰ ਆ, ਇਹਦੇ ਵਿੱਚ ਇੱਕ ਛੋਟਾ ਜਿਹਾ ਛੇਕ ਹੁੰਦਾ ਆ ਤੇ ਇਦਾਂ ਆਪਾਂ ਟਿੱਕੀ ਲਾ ਲੈਣੀ ਆ। ਉਹ ਕਿੱਥੇ ਲਾਈਟਰ ਜਿਹਾ ਲਿਆ, ਲਾਈਟਰ ਕਿੱਥੇ ਆ? ਆਹ ਦੇਖੋ, ਫਿਰ ਮੁੜ ਕੇ ਇੱਥੇ ਦਿਖਾ ਜਰਾ। ਇਹਦੇ ਚਾਰੇ ਕੋਣਿਆਂ ਤੇ ਅੱਗ ਲਾਉਣੀ ਆ। ਟਾਈਮ ਲੱਗਣਾ ਥੋੜਾ ਜਿਹਾ, ਉਦਾਂ ਉੱਡ ਜਾਣਾ, ਉਡੂਗਾ ਜ਼ਰੂਰ ਇਹ, ਕਿਉਂਕਿ ਰਾਤ ਨੂੰ ਤਾਂ ਸਾਰਿਆਂ ਨੇ ਉੱਡਦੇ ਦੇਖਿਆ, ਦਿਨੇ ਆਪਾਂ ਪਹਿਲੀ ਵਾਰ ਉਡਾਉਣਾ ਤੁਹਾਡੇ ਸਾਹਮਣੇ। ਲੈ ਹੁਣ ਅੱਗ ਜਦੋਂ ਲੱਗ ਗਈ ਹੈ ਨਾ, ਇਹ ਸਬਰ ਨਾਲ ਉੜਨਾ ਆ, ਕਾਹਲੀ ਨਾਲ ਨਹੀਂ ਉੜਨਾ, ਠੀਕ ਹੈ ਜੀ। ਉੜੂਗਾ ਜ਼ਰੂਰ, ਇਹਦੀ ਗਾਰੰਟੀ ਮੈਂ ਤੁਹਾਨੂੰ ਦਿੰਦਾ, ਉੜੂਗਾ ਜ਼ਰੂਰ। ਜੇ ਤੁਸੀਂ ਤੀਹ ਰੁਪਈਏ ਜਾਂ ਚਾਲੀ ਰੁਪਈਏ ਖਰਚੇ ਆ ਨਾ, ਇਹ ਤੁਹਾਨੂੰ ਉੜ- ਉੜੂਗਾ ਜ਼ਰੂਰ ਇਹ, ਇਹ ਗਾਰੰਟੀ ਆ ਸਾਡੀ। ਬਸ ਸਬਰ ਜ਼ਰੂਰ ਕਰਨਾ ਹੈ, ਕਿਉਂਕਿ ਕਾਹਲੀ ਨਾਲ ਨਹੀਂ ਐਵੇਂ ਛੱਡੀ ਜਾਣਾ ਐ ਕਰਕੇ ਉਦੋਂ ਨਹੀਂ ਉੜਨਾ। ਵੀਡੀਓ ਲੰਬੀ ਹੋਊਗੀ ਮੇਰੇ ਖਿਆਲ ਨਾਲ, ਹਨਾ ਲਵ? ਕਿੰਨੇ ਮਿੰਟ ਦੀ ਹੋ ਗਈ ਆ?
ਇਹ ਦੋ ਮਿੰਟ ਦੀ ਹੋ।
ਹਾਂ, ਅਨਕਟ ਵੀਡੀਓ ਚੱਲੂਗੀ, ਉੜੂਗਾ ਜ਼ਰੂਰ। ਤੇ ਜਿਹਨੇ ਜਿਹਨੇ ਉਡਾਇਆ ਵਾ ਜਾਂ ਮੇਰੇ ਤੋਂ ਲੈ ਕੇ ਗਏ ਆ, ਉਹ ਦੇਖ ਸਕਦੇ ਆ। ਲੈ ਵੀ ਇਨ ਕਰੀਬ ਉੜਨ ਦੇ ਲਾਗੇ ਛਾਗੇ ਆ ਗਿਆ ਵਾ, ਉੜੂਗਾ ਜ਼ਰੂਰ ਇਹ। ਆਪਾਂ ਤੁਹਾਨੂੰ ਥੱਲੇ ਉਡਾ ਕੇ ਦਿਖਾਵਾਂਗੇ। ਲੈ ਹੁਣ ਉੜਨ ਲਈ ਤਿਆਰ ਹੋ ਗਿਆ ਇਹ। ਚੱਲ ਬਈ ਛੱਡੀਏ, ਆਪੇ ਹੀ ਉੜਨਾ ਇਹਨੇ, ਆਪਾਂ ਕੁਝ ਨਹੀਂ ਕਰਨਾ।
ਚੱਲ ਬਈ ਚੱਲ ਚੱਲ, ਟਾਈਮ ਲੱਗੂ, ਉੜੂਗਾ ਜ਼ਰੂਰ ਇਹ। ਹੁਣ ਐ ਤਿਆਰੀ 'ਚ ਆ, ਫੁੱਲ ਤਿਆਰੀ 'ਚ ਆ, ਪਤਾ ਨਹੀਂ ਕਦੋਂ ਨੇ ਉਡਾਨ ਭਰ ਲੈਣੀ। ਆ ਜਾ ਥੱਲੇ ਆ ਜਾ, ਥੋੜਾ ਟਾਈਮ ਕੋਈ ਨਹੀਂ, ਉੜੂਗਾ ਜ਼ਰੂਰ ਇਹ। ਜਦੋਂ ਪੂਰੀ ਤਿਆਰੀ 'ਚ ਹੋਇਆ ਨੇ ਮਿੰਟ ਲਾਉਣਾ ਤਾਂ ਜਾਣ ਨੂੰ। ਚੱਲ ਬਈ ਲੱਭਿਆ, ਰੈਡੀ, ਇੱਕ ਦੋ, ਥੱਲੇ ਨੂੰ ਆਉਂਦਾ ਹਜੇ, ਉੜੂਗਾ ਜ਼ਰੂਰ ਇਹ। ਚੱਲ ਬਈ ਚੱਲ, ਪੱਟ ਲਾ ਲਾਂਘਾ ਹੁਣ। ਹਾਂ, ਹਵਾ ਵੀ ਤੇ ਇਹਦਾ ਬੈਲੈਂਸ ਵੀ ਥੋੜਾ ਜਿਹਾ ਡਿਸਬੈਲੈਂਸ ਲੱਗਦਾ ਮੈਨੂੰ। ਚੱਲ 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 ਚੱਲ, ਹੁਣ ਅਸੀਂ ਤਾਂ ਨਹੀਂ ਛੇੜਿਆ, ਅਸੀਂ ਤਾਂ ਛੱਡਿਆ ਹੀ ਆ ਮਾੜਾ ਜਿਹਾ। ਚੱਲ ਚੜ ਜਾ ਚੜ ਜਾ ਚੜ ਜਾ, ਚੜ ਗਿਆ ਨੀ। ਉੜਦਾ ਜ਼ਰੂਰ ਆ ਯਾਰ ਇਹ, ਉੜਨ ਤੋਂ ਕੋਈ ਕਮੀ ਨਹੀਂ। ਹਾਂ, ਸਹੀ ਹੈ ਨਾ, ਹੁਣ ਹਵਾ ਦਾ ਬੈਲੈਂਸ ਵਿਗੜੂਗਾ ਤੇ ਇਹ ਪਰੇ ਨੂੰ ਜਾਊਗਾ। ਚੱਲ ਚੱਲ, ਵਾਪਸ ਵੀ ਸੱਦ ਸਕਦੇ ਆ, ਸੱਦਣਾ ਆ। ਚਲੋ ਓਕੇ, ਆਲ ਦਾ ਬੈਸਟ। ਸਾਰੇ ਗਾਹਕਾਂ ਨੂੰ ਬੇਨਤੀ ਹੈ ਕਿ ਤੁਸੀਂ ਸਬਰ ਰੱਖਿਆ ਕਰੋ, ਪਟਾਕੇ ਆਪਣੇ ਇੱਕ ਨੰਬਰ ਹੁੰਦੇ, ਚੱਲਦੇ ਸਾਰੇ ਆ। ਅੱਛਾ ਜੀ, ਸਾਰਿਆਂ ਨੂੰ ਜੈ ਬਾਬੇ ਦੀ।